ਜਿਹੜੀਆਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਅਸੀਂ, ਇਹ ਸੂਏ ਦੀਆਂ ਜਾਣੀ ਕਿ ਤਸਵੀਰਾਂ, ਜੈਤੋ ਮੰਡੀ ਦੇ ਜਿਹੜਾ ਸੂਆ, ਵੱਡਾ ਸੂਆ ਜਾਣੀ ਕਿ ਉਹਦੀਆਂ ਤਸਵੀਰਾਂ ਵੇਖ ਰਹੇ ਹੋ। ਅਸੀਂ ਸੂਏ ਦੇ ਵਿੱਚ ਖੜੇ ਹਾਂ। ਜਿਹੜੇ ਨਰੇਗਾ ਵਾਲੇ ਸਾਡੀਆਂ ਭੈਣਾਂ ਕੰਮ ਕਰਦੀਆਂ, ਗਰੀਬ ਪਰਿਵਾਰ ਕੰਮ ਕਰਦੇ ਆ, ਮਜ਼ਦੂਰੀ ਕਰਦੇ ਆ, ਉਹ ਜਾਣੀ ਕਿ ਅੱਜ ਸੂਏ ਦੇ ਵਿੱਚ ਜਾਣੀ ਕਿ ਕੰਮ ਕਰ ਰਹੇ ਸੀ। ਤੇ ਇਹਨਾਂ ਦਾ ਇਹ ਕਹਿਣਾ ਕਿ ਬਜ਼ੁਰਗ ਮਾਤਾ ਲੌਂਕ ਲੌਂਕ ਕੇ, ਤੁਹਾਨੂੰ ਦਿਖਾ ਦਈਏ, ਜਿਹੜੇ ਆਹ ਕੱਪੜੇ ਪਏ ਆ, ਇਹਨਾਂ ਨੂੰ ਬੰਨ੍ਹ ਕੇ ਜਾਣੀ ਕਿ ਵਿੱਚ ਲੌਂਕਦੀਆਂ। ਉਹ ਮਾਤਾ ਦੇ ਹੱਥ ਵਿੱਚ ਤੁਸੀਂ ਵੇਖ ਲਓ ਕੱਪੜਾ ਬੰਨ੍ਹਿਆ, ਗੁੱਟ ਨਾਲ ਬੰਨ੍ਹਿਆ ਹੋਇਆ ਕੱਪੜਾ ਇਹਦੇ, ਜਾਣੀ ਕਿ ਇੱਕ ਦੂਜੇ ਨੂੰ ਆਹ ਵੇਖੋ ਜੋੜ ਕੇ ਚੁੰਨੀਆਂ, ਇਹ ਵੀ ਚੁੰਨੀਆਂ, ਇਹ ਜਿਹੜੇ ਜੰਡਾਂ ਤੇ ਚੜਾਈਆਂ ਪਈਆਂ ਹੁੰਦੀਆਂ ਮਾਤਾ ਦੀਆਂ ਚੁੰਨੀਆਂ, ਜਾਣੀ ਕਿ ਉਹ ਜੋੜ ਲੈਂਦੇ ਆ ਗਰੀਬ ਪਰਿਵਾਰ। ਇਹਨਾਂ ਕੋਲ ਵਿਚਾਰਿਆਂ ਕੋਲ ਕੁਝ ਹੁੰਦਾ ਨਹੀਂ, ਰੱਸੇ ਵੀ ਨਹੀਂ ਹੁੰਦੇ, ਕੋਈ ਹੋਰ ਵੀ ਜਾਣੀ ਕਿ ਸਾਧਨ ਨਹੀਂ ਹੁੰਦੇ। ਜਾਣੀ ਕਿ ਜੋੜ ਜੋੜ ਕੇ ਇੱਕ ਦੂਜੇ ਨੂੰ ਪਹਿਲਾਂ ਤਾਂ ਇਹ ਥੱਲੇ ਤਾਰਦੇ ਆ, ਫਿਰ ਜਦੋਂ ਫਿਰ ਤਾਂਹ ਚੜਾਉਂਦੇ ਆ, ਫਿਰ ਜਿਹੜਾ ਜਿਹੜਾ ਆਹ ਵੱਢਦੇ ਆ, ਘਾਹ ਫੂਸ ਹੁੰਦਾ, ਫਿਰ ਇਸ ਨੂੰ ਜਾਣੀ ਕਿ ਤਾਂਹ ਚੱਕਦੇ ਆ। ਜੇਕਰ ਮਾਤਾ ਕੋਈ ਬਜ਼ੁਰਗ ਮਾਤਾ ਤਾਂਹ ਚੜ੍ਹਨ ਲੱਗੀ ਡਿੱਗ ਪੈਂਦੀ ਆ ਤਾਂ ਸੱਟ ਫੇਟ ਵੱਜ ਜਾਂਦੀ ਆ, ਉਸ ਦਾ ਜ਼ਿੰਮੇਵਾਰ ਕੌਣ ਹੋਊਗਾ? ਪੰਜਾਬ ਸਰਕਾਰ ਹੋਊਗੀ ਜਾਂ ਕੋਈ ਇੱਥੋਂ ਦਾ ਜਿਹੜਾ ਸਰਪੰਚ ਆ ਉਹ ਹੋਊਗਾ ਜਾਂ ਕੋਈ ਮੇਟ ਹੋਊਗਾ, ਕੌਣ ਜ਼ਿੰਮੇਵਾਰ ਹੋਊਗਾ ਜੇਕਰ ਇਹਨਾਂ ਦਾ ਨੁਕਸਾਨ ਹੋਵੇ? ਜੇ ਸਰਕਾਰ ਨੇ ਸੂਏ ਕੱਸੀਆਂ 'ਚ ਇਹਨਾਂ ਗਰੀਬਾਂ ਤੋਂ ਕੰਮ ਲੈਣਾ ਤੇ ਇਹਨਾਂ ਦੇ ਜਾਣੀ ਕਿ ਬੀਮੇ ਕਰੇ। ਜੇ ਕੱਲ੍ਹ ਨੂੰ ਇਹਨਾਂ ਦਾ ਕੋਈ ਨੁਕਸਾਨ ਹੋ ਜਾਂਦਾ, ਗਿੱਟਾ ਟੁੱਟ ਜਾਂਦਾ ਜਾਂ ਕਿਸੇ ਦੀ ਜਾਨ ਚਲੀ ਜਾਂਦੀ ਹੈ ਡਿੱਗ ਕੇ। ਕਈ ਵਾਰ ਤਾਂ ਅਸੀਂ ਵੇਖਿਆ ਇਹ ਮਾਤਾ ਜਾਣੀ ਕਿ ਚੱਲਦੇ ਸੂਏ ਵਿੱਚ, ਪਾਣੀ ਵਿੱਚ ਵੀ ਤੁਸੀਂ ਕੰਮ ਕਰਦੀਆਂ ਫਿਰਦੀਆਂ ਮਾਤਾ, ਹਨਾ?
ਮੇਰਾ ਤਾਂ ਪਰ ਪਰ ਟੁੱਟ ਗਿਆ ਸੀਗਾ।
ਹੈਂ? ਅੱਛਾ, ਪਰ ਟੁੱਟ ਗਿਆ ਸੀ?
ਹਾਂ, ਮਹੀਨਾ ਪਈ ਰਹੀ ਮੰਜੇ ਤੇ।
ਕਿਵੇਂ, ਇੱਥੇ ਹੀ ਕੰਮ ਕਰਦੇ ਸੀ?
ਹਾਂ, ਐ ਮੁੜ ਗਿਆ ਸੀਗਾ ਇੱਥੇ ਉਹ ਪੁਲ ਕੋਲ।
ਕਿੰਨੇ ਕੁ ਪੈਸੇ ਲੱਗੇ?
ਪੈਸੇ ਤਾਂ ਪੁੱਤ ਫਿਰ ਹੁਣ ਮੁੰਡੇ ਲਿਆਂਦੇ ਰਹੇ ਵਿਚਾਰੇ, ਲੱਗ ਹੀ ਗਏ।
ਅੱਛਾ, ਤੇ ਦਿਹਾੜੀ ਕਿੰਨੀ ਮਿਲਦੀ ਸੀ ਤੁਹਾਨੂੰ?
ਦਿਹਾੜੀ ਪੁੱਤ ਹੁਣ ਸਾਨੂੰ ਤਾਂ ਕੀ ਟਾਣ ਪੜ
ਇਹਦੇ ਮੇਟ ਵੀ ਖੜੇ, ਮੇਟ ਸਾਹਿਬ ਨੂੰ ਪੁੱਛ ਲਓ।
322 ਰੁਪਏ।
ਹੈਂ?
322 ਰੁਪਏ ਦਿਹਾੜੀ ਹੁਣ ਜੀ, ਪਹਿਲਾਂ 303 ਰੁਪਏ ਸੀ।
322। ਕਿਵੇਂ ਲੱਗਦਾ ਜਿਹੜਾ ਸਰਕਾਰ ਤੁਹਾਥੋਂ ਕੰਮ ਲੈ ਰਹੀ ਹੈ ਗਰੀਬ ਪਰਿਵਾਰਾਂ ਤੋਂ, ਜਾਣੀ ਕਿ ਸੂਏ ਦੇ ਵਿੱਚ ਕੰਮ ਲੈ ਰਹੀ ਹੈ, ਤੁਸੀਂ ਰੱਸੇ ਵੀ ਜਾਣੀ ਕਿ ਤੁਹਾਡੇ ਕੋਲੇ ਹੈ ਨਹੀਂਗੇ, ਚੁੰਨੀਆਂ, ਜੇਕਰ ਉਹ ਚੁੰਨੀ ਟੁੱਟ ਜਾਂਦੀ ਹੈ ਜਾਂ ਛੁੱਟ ਜਾਂਦੀ ਹੈ ਹੱਥ ਚੋਂ, ਕਿਸੇ ਦੀ ਜਾਨ ਚਲੀ ਜਾਂਦੀ ਹੈ, ਫਿਰ ਕੌਣ ਜ਼ਿੰਮੇਵਾਰ ਹੈ?
ਜ਼ਿੰਮੇਵਾਰ ਸਰਕਾਰ ਹੀ ਹੋਊਗੀ ਜੀ।
ਇਹ ਕਦੇ ਸਵਾਲ ਕਰਿਆ ਸਰਕਾਰ ਨੂੰ ਕਦੇ?
ਨਹੀਂ ਜੀ।
ਜਿਹੜੇ ਤੁਹਾਡੇ ਨਾਲ ਅਫਸਰ ਆਉਂਦੇ ਆ, ਇੱਥੋਂ ਸੈਕਟਰੀ ਆਉਣਗੇ, ਕੀ ਉਹਨਾਂ ਨੂੰ ਸਵਾਲ ਕਰੇ ਆ ਵੀ ਜੇਕਰ ਸਾਥੋਂ ਤੁਸੀਂ ਕੰਮ ਲੈਣੇ ਆ, ਸਾਨੂੰ ਲਾਸਾਂ ਦੇ ਕੇ ਜਾਓ, ਰੱਸੇ ਦੇ ਕੇ ਜਾਓ ਉੱਤੋਂ ਉਤਰਨ ਖਾਤਰ? ਦੇ ਕੇ ਜਾਂਦੇ?
ਸਾਨੂੰ ਕੁਛ ਨਹੀਂ ਮਿਲਦਾ ਜੀ।
ਕੁਛ ਨਹੀਂ ਦੇ ਰਹੇ?
ਸਾਨੂੰ ਤਾਂ ਕੋਈ ਬੱਠਲ ਨਾ ਦਾਤੀ ਨਾ
ਬਸ ਕੰਮ ਮਿਲਿਆ ਸਾਨੂੰ, ਕੰਮ ਬਹੁਤ ਮਿਲਿਆ ਜੀ।
ਅੱਛਾ ਜੀ।
ਪਿਛਲੇ ਸਾਲ ਕੰਮ ਕਰਨੋਂ ਨਹੀਂ ਸਾਨੂੰ ਰੁਕਾਵਟ ਆਈ।
ਵੀ ਕੰਮ ਤਾਂ ਮਿਲ ਰਿਹਾ, ਅਸੀਂ ਕੰਮ ਦੀ ਗੱਲ ਨਹੀਂ ਕਰਦੇ, ਕੰਮ ਤਾਂ ਚਲੋ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕੰਮ ਦੇਣਾ। ਜੇਕਰ ਕਿਸੇ ਦਾ ਨੁਕਸਾਨ ਹੋ ਜਾਂਦਾ, ਜਾਨੀ ਨੁਕਸਾਨ ਹੋ ਜਾਂਦਾ, ਜ਼ਿੰਮੇਵਾਰ ਕੌਣ ਆ ਉਹਦਾ? ਓਨੇ ਤਾਂ ਕਮਾਈ ਨਹੀਂ ਹੋਣੇ ਜਿੰਨਾ ਉੱਤੋਂ ਸੂਏ ਤੇ ਡਿੱਗ ਕੇ ਥੱਲੇ ਪੈਸੇ ਲੱਗ ਜਾਣਗੇ।
ਇਹ ਤਾਂ ਬਹੁਤ ਲੱਗਦੇ ਆ।
ਹਾਂਜੀ।
300 ਬਾਹਲਾ ਕੰਮ ਵੀ ਕਾਸਾ ਇੰਨਾ ਲਿਆ ਵੀ ਨਹੀਂ ਜਾਂਦਾ, ਜਿੰਨੇ ਚੱਲ ਪੈਸੇ ਵੀ ਆਉਂਦੇ ਓਨੇ ਕੁ ਕੰਮ।
ਹਾਂਜੀ, ਉਹਨਾਂ ਕੁ।
ਜੇ ਹੁਣ ਗੱਲ ਕਰੀਏ, ਆਹ ਮਾਤਾ ਖੜੀ ਹੈ ਸਾਡੀ ਬਜ਼ੁਰਗ ਹੈ, ਇੱਧਰ ਮਾਤਾ ਖੜੀਆਂ, ਚਲੋ ਤੁਸੀਂ ਤਾਂ ਯੰਗ ਹੋ, ਕੀ ਇਹਨਾਂ ਦੀ ਉਮਰ ਕੰਮ ਕਰਨ ਦੀ ਹੈ? ਆਹ ਮਾਤਾ ਦੇ ਹੱਥ ਵਿੱਚ ਵੇਖ ਲਓ ਕਸੀਆ ਫੜਿਆ ਹੋਇਆ, ਜਾਣੀ ਕਿ ਇੱਧਰ ਮਾਤਾ ਦੇ ਹੱਥ ਵਿੱਚ ਤੁਹਾਨੂੰ ਦਿਖਾ ਦਈਏ ਦਾਤੀ ਫੜੀ ਹੋਈ ਹੈ। ਕੀ ਇਹਨਾਂ ਮਾਤਾ ਦੀ ਵਿਚਾਰੀਆਂ ਦੀ ਕੰਮ ਕਰਨ ਦੀ ਉਮਰ ਹੈਗੀ ਆ? ਮਾਤਾ, ਆਹ ਉਮਰ ਕੰਮ ਕਰਨ ਦੀ ਹੈਗੀ ਆ ਕੋਈ?
ਕੀ ਕਰੀਏ ਪੁੱਤ ਫਿਰ?
ਹਾਂ, ਇੱਧਰ ਮਾਤਾ ਦਿਖਾ ਦਈਏ ਤੁਹਾਨੂੰ, ਵਿਚਾਰੀਆਂ ਬਜ਼ੁਰਗ ਮਾਤਾ ਸਾਡੀਆਂ ਉੱਤੇ ਬੈਠੀਆਂ, ਜਾਣੀ ਕਿ ਸੂਏ ਦੇ ਉੱਤੇ ਪਰੜੀ ਤੇ ਬੈਠੀਆਂ। ਕੋਈ ਉਮਰ ਕੰਮ ਕਰਦੇ ਆ, ਕਈ ਵਾਰ ਤਾਂ ਅਸੀਂ ਵੇਖਦੇ ਹਾਂ, ਲੰਘਦੇ ਟੱਪਦੇ ਤੋਂ ਲੰਘਦੇ ਆ ਤੇ ਚੱਲਦੇ ਸੂਏ ਦੇ ਵਿੱਚ ਵੀ ਤੁਸੀਂ ਕੰਮ ਕਰਦੇ ਹੋ ਜੇ ਪਾਣੀ ਵਗਦਾ ਹੁੰਦਾ?
ਪਾਣੀ ਵਗਦੇ ਸੀ ਨਹੀਂ ਕੀਤਾ ਜੀ।
ਨਹੀਂ
ਬੰਦ ਹੋਏ ਤਾਂ ਕਰਦੇ।
ਪਰੜੀ ਦਾ ਹੁੰਦਾ।
ਨਹੀਂ, ਪਰੜੀ ਦੇ ਉੱਤੇ ਤਾਂ ਕਰਦੇ ਹੋ ਤੁਸੀਂ?
ਉੱਤੋਂ ਸਫਾਈ ਕਰਦੇ ਆ, ਬੰਦ ਸੂਏ ਚੱਲਦੇ ਤੇ ਇਹਨੂੰ ਵਿੱਚੋਂ ਨਹੀਂ ਕੀਤਾ।
ਨਹੀਂ, ਵਿੱਚ ਨੂੰ ਜਿਵੇਂ ਆਹ ਘਾਹ ਤੁਸੀਂ ਹੁਣ ਖੁਰਚਦੇ ਹੋ, ਇਹ ਜਾਣੀ ਕਿ ਸੂਆ ਵਗਦਾ ਹੁੰਦਾ ਉਦੋਂ ਕਰਦੇ ਆ?
ਨਹੀਂ,
ਉਦੋਂ ਨਹੀਂ ਕਰਦੇ?
ਸੁੱਕੇ ਸੂਏ ਤੋਂ।
ਸੁੱਕੇ ਸੂਏ ਤੋਂ ਕਰਦੇ ਆ, ਉਦੋਂ ਪਰੜੀ ਤੇ ਕਰਦੇ ਆ।
ਹਾਂ, ਪਰੜੀ ਸਾਫ਼ ਕਰ।
ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਹੁਣ ਇਹੀ ਮੰਗ ਕਰਦੇ, ਸਾਡੇ ਕਾਟ ਬਣਾ ਦੇਣ, ਨਵੇਂ ਕਾਟ ਬਣਾ ਦੇਣ, ਸਾਨੂੰ ਕਣਕ ਮਿਲੇ। ਅਸੀਂ ਵਿਧਵਾ ਹੈਗੀਆਂ, ਸਾਨੂੰ
ਮੁੰਡੇ ਫਿਰਦੇ ਜਿਹੜੇ ਗੱਭਰੂ ਪੜ ਕੇ ਪੁੱਤ
ਕੋਈ ਨੌਕਰੀਆਂ ਮਿਲ ਜਾਣ ਬੱਚੀਆਂ ਸਕੂਲ ਜੈਤੋ ਜਾਂਦੀਆਂ ਚ ਬੱਸਾਂ ਉਹ ਗੱਲ ਚੜਾਉਂਦੇ ਨਹੀਂ ਕਿਤੇ, ਸਾਡੇ ਬੱਚੀਆਂ ਰੁਲਦੀਆਂ ਫਿਰਦੀਆਂ।
ਜੀ।
ਕੋਈ ਸਕੂਲ ਦਾ ਕੋਈ ਬਣ ਹਾਂ।
ਪੈਨਸ਼ਨ ਲੱਗ ਜੇ, ਲੱਤਾਂ ਤੋਂ ਕੰਮ ਨਹੀਂ ਹੁੰਦਾ ਮੇਰੇ ਤੋਂ ਤਾਂ ਮੈਂ ਤੇ ਇਹ ਬੇਨਤੀ ਹੈ ਇੱਕ ਵਾਰ।
ਅੱਛਾ, ਵੀ ਪੈਨਸ਼ਨ ਲੱਗਣੀ ਚਾਹੀਦੀ ਆ।
ਹਾਂਜੀ, ਮੇਰੀ ਪੈਨਸ਼ਨ।
ਬੁਢਾਪਾ ਪੈਨਸ਼ਨ ਮਿਲਦੀ ਆ ਮਾਤਾ ਨੂੰ ਜਿਹੜੇ ਟਾਈਮ ਸਿਰ ਆਈ ਜਾਂਦੀ ਮਾਤਾ ਜੀ?
ਵਿਧਵਾ ਮਿਲਦੀ ਆ।
ਮਿਲਦੀ ਆ। ਸਰਕਾਰ ਜਿਵੇਂ ਨਵੀਂ ਸਰਕਾਰ ਆਈ ਸੀ, ਉਹ ਜਿਹੇ ਜਿਵੇਂ ਉਮੀਦ ਨਾਲ ਲੈ ਕੇ ਆਈ ਸੀ, ਉਹ ਜਿਹੇ ਤੁਹਾਨੂੰ ਸੁੱਖ ਸਹੂਲਤਾਂ ਮਿਲ ਰਹੀਆਂ?
ਨਹੀਂ, ਕੋਈ ਨਹੀਂ ਮਿਲਦੀ।
ਪੁੱਤ ਕੱਲੀ ਪੈਨਸ਼ਨ ਤੋਂ ਬਿਨਾਂ ਹੋਰ ਕੁਛ ਨਹੀਂ ਮਿਲਦਾ।
ਅੱਛਾ, ਹੁਣ ਵੋਟਾਂ ਪੈ ਗਈਆਂ ਜਾਣੀ ਕਿ।
ਬਹੁਤ ਜਣਿਆਂ ਦੀਆਂ ਕੱਟੀਆਂ ਗਈਆਂ ਜੀ।
ਹਾਂਜੀ।
ਪੈਨਸ਼ਨਾਂ ਵੀ ਬਹੁਤ ਜਣਿਆਂ ਦੀਆਂ ਕੱਟੀਆਂ ਗਈਆਂ।
ਕੱਟੀਆਂ ਗਈਆਂ? ਫਾਰਮ ਭਰੇ ਨਹੀਂ? ਮਾਨ ਸਰਕਾਰ ਤਾਂ ਕਹਿੰਦੀ ਕਿਸੇ ਦੀ
ਭਰੇ ਆ ਜੀ, ਦੁਬਾਰਾ ਆਈ ਹੈ ਜੀ 2 ਮਹੀਨਿਆਂ ਬਾਅਦ।
ਦੁਬਾਰਾ ਮਿਲਣ ਲੱਗ ਗਈ ਜੀ।
ਮਿਲਣ
ਮੇਰੇ ਡੈਡੀ ਦੀ 2 ਮਹੀਨਿਆਂ ਬਾਅਦ ਆਈ ਹੈ।
ਜਿਹੜਾ ਕਣਕ ਉਹ ਵੀ ਮਿਲਦੀ ਹੈ ਜੀ, ਉਹ ਵੀ ਮਿਲਦੀ ਸਾਰਾ।
ਨਹੀਂ, ਕਣਕ ਪਹਿਲਾਂ ਤੁਹਾਨੂੰ ਕਿੰਨੀ ਮਿਲਦੀ ਸੀ?
ਕਣਕ 30 ਕਿਲੋ ਜਿਹੜੀ ਪੈਸੇ ਵਾਲੀ ਸੀਗੀ ਜੀ, ਉਹ 30 ਕਿਲੋ ਸੀ, ਹੁਣ ਸਾਰੀ ਫ੍ਰੀ ਆ ਜੀ।
ਨਹੀਂ, ਫਰੀ ਵਾਲੀ ਤੇ ਆ ਰਹੀ ਆ, ਆ ਕਿੰਨੇ ਕਿਲੋ ਆ ਰਹੀ ਆ?
15 ਕਿਲੋ ਜੀ।
15 ਕਿਲੋ ਆ ਰਹੀ ਆ। ਪਹਿਲਾਂ 30 ਕਿਲੋ ਮਿਲਦੀ ਸੀ। ਨਹੀਂ, ਹੁਣ ਸਰਕਾਰ 'ਚ ਜਾਣੀ ਕਿ ਤੁਹਾਨੂੰ 15 ਕਿਲੋ ਕਣਕ ਘਟ ਗਈ।
ਹੁਣ 10 ਤੇ ਆ ਗਏ ਜੀ।
ਪਹਿਲਾਂ 30 ਕਿਲੋ ਹੁੰਦੀ ਸੀ ਨਾ?
30 ਕਿਲੋ ਸੀ ਜੀ।
ਤੇ ਹੁਣ 15 ਰਹਿ ਗਈ।
30 ਕਿਲੋ ਵਾਲੀ ਸਾਰਾ ਅਸੀਂ ਲੈਂਦੇ ਸੀ ਪੈਸਿਆਂ ਦੀ। ਹੁਣ ਆਉਂਦੀ ਹੈ 15 ਕਿਲੋ, 15 ਕਿਲੋ ਆਉਂਦੀ 6 ਮਹੀਨੇ 3 ਮਹੀਨਿਆਂ ਤੋਂ, ਇਹ ਫ੍ਰੀ ਆਉਂਦੀ ਹੈ ਜੀ।
ਅੱਛਾ।
ਪਹਿਲਾਂ 6 ਮਹੀਨੇ ਤੋਂ 30 ਕਿਲੋ ਆਉਂਦੀ ਸੀ ਜੀ।
ਅੱਛਾ।
ਹੁਣ 2 ਮਹੀਨੇ 6 ਮਹੀਨੇ ਚ ਦੋ ਵਾਰੀ ਆਉਂਦੀ ਜੀ 15 ਕਿਲੋ।
ਜੀ।
ਜਿਵੇਂ 1000 ਰੁਪਇਆ ਮਹੀਨੇ ਦਾ ਕਿਹਾ ਸੀ, ਉਹ ਵੀ ਨਹੀਂ ਮਿਲਿਆ, ਤੇ ਪੈਨਸ਼ਨ ਦਾ ਕਿਹਾ ਸੀ ਵੀ 2500 ਹੋਊਗਾ, ਤੇ ਸੰਗਾਂ ਦੀ ਜਿਹੜੀ ਮਿਲਦੀ ਸੀ ਉਹ ਵੀ ਕੱਟੀ ਗਈ ਸੀ।
ਰਸੋਈਆਂ ਦੇ ਵੀ ਬਣਾ ਕੇ ਸਾਡੇ ਉਹ ਵੀ ਕੁਛ ਨਹੀਂ ਮਿਲੇਗਾ।
ਨਹੀਂ, 1000 ਰੁਪਏ ਤਾਂ ਚਲੋ ਤੁਹਾਡੇ ਖਾਤੇ 'ਚ ਪੈ ਜਾਣਗੇ। ਹਾਂ ਮਾਤਾ, ਮਿਲ ਰਿਹਾ 1000 ਰੁਪਏ?
ਨਹੀਂ ਜੀ।
ਜੀ।
ਨਹੀਂ, ਸਾਡੇ ਤਾਂ ਪੈਨਸ਼ਨ ਵੀ ਨਹੀਂ ਬੰਨੀ ਜੀ।
ਨਹੀਂ, ਸਰਕਾਰ ਚਲੋ ਪਾ ਦੂਗੀ, ਕਹਿੰਦੇ 1000 ਰੁਪਏ ਪਾ ਦਾਂਗੇ।
ਚਲੋ ਉਹ ਤਾਂ
ਸਹੀ ਹੈ, ਬੱਜਰ ਉੱਤੇ ਜੀ ਅਸੀਂ ਤਾਂ।
ਹਾਂਜੀ।
ਬੱਜਰ ਉੱਤੇ ਮੈਂ ਤਾਂ ਆਪਦੇ ਪੇਕੇ ਰਹਿੰਦੇ ਜੀ।
ਅੱਛਾ ਅੱਛਾ ਅੱਛਾ, ਠੀਕ ਹੈ।
ਸਾਡੇ ਤਾਂ ਬਸ ਕਾਟ ਬਣ ਜਾਣ, ਸਾਨੂੰ ਕਣਕ ਮਿਲਦੀ।
ਹਾਂਜੀ ਭੈਣ ਜੀ।
ਕਾਟ ਨਹੀਂ ਬਣੇ।
ਨਹੀਂ ਨਹੀਂ, ਜਿਹੜਾ 1000 ਰੁਪਏ ਤੁਹਾਨੂੰ ਮਿਲਦਾ ਸਰਕਾਰ ਤੋਂ? ਨਹੀਂ ਮਿਲ ਰਿਹਾ ਜੀ। ਹਾਂਜੀ।
ਤੇ ਕਿਹੜਾ ਪਾਇਆ 1000 ਰੁਪਇਆ ਵੀ ਨਹੀਂ ਪਾਇਆ ਬਾਈ।
ਜੀ, ਜਿਹੜੇ ਤੁਹਾਡੇ ਕਾਰਡ ਬਣੇ ਸੀ, ਜਾਣੀ ਕਿ ਜਿਹੜੇ ਇਲਾਜ ਕਾਰਡ ਬਣੇ, ਉਹ ਬਣੇ ਆ ਸਾਰੇ ਗਰੀਬਾਂ ਦੇ?
ਹਾਂਜੀ, ਬਣੇ।
ਇਲਾਜ ਕਾਰਡ ਜਿਹੜਾ
ਬਣੇ ਤਾਂ ਹੈ ਤਾਂ ਫੇਲ ਕਰਤੇ ਹੁਣ।
ਕਿਵੇਂ?
ਉਹ ਆਂਦੇ ਚੱਲਦੇ ਨਹੀਂ।
ਚੱਲਦੇ ਨਹੀਂਗੇ?
ਜੇ ਹੁਣ 10 ਦਾਖਲ ਹੋਊਗਾ ਤਾਂ ਫੇਰ ਵੀ
ਫੇਰ ਹੀ
ਨਹੀਂ ਚੱਲਦੇ। ਆ ਬਣਵਾਈ ਸੀ ਤੂੰ ਆਂਹਦੇ ਨਹੀਂ ਚੱਲਦੇ, ਬੰਦ।
ਨਹੀਂ, ਜੇ ਹੁਣ ਤੁਸੀਂ ਦਾਖਲ ਹੋਵੋਗੇ, ਕੋਈ ਹਸਪਤਾਲ 'ਚ ਦਾਖਲ ਹੋਵੋਗੇ।
ਬੰਦ ਹੁਣ।
ਰਾਸ਼ਨ ਕਾਰਡ ਤਾਂ ਨਹੀਂ ਕੱਟੇ ਕਿਸੇ ਦਾ?
ਤੇ ਉਹ ਹਸਪਤਾਲ
ਕੱਟੇ ਆ ਜੀ ਬਹੁਤ, ਮੇਰਾ ਤਾਂ ਆਪ ਕੱਟਤਾ ਜੀ, ਸਾਨੂੰ ਤਾਂ ਮਿਲ ਨਹੀਂ ਰਹੀ ਕਣਕ।
ਰਾਸ਼ਨ ਕਾਰਡ ਵੀ ਕੱਟਤਾ?
ਹਾਂ, ਅਸੀਂ ਵਿਧਵਾ ਹੈਗੀਆਂ, ਸਾਨੂੰ ਕਣਕ ਨਹੀਂ ਮਿਲਦੀ।
ਮਾਨ ਸਰਕਾਰ ਤਾਂ ਕਹਿੰਦੀ ਵੀ ਕਾਰਡ ਕਿਸੇ ਦਾ ਕੱਟਿਆ ਨਹੀਂ, ਤੁਸੀਂ ਦਫ਼ਤਰ ਜਾਓ, ਫੂਡ ਸਪਲਾਈ ਜਾਣੀ ਕਿ ਨਾਲ ਦੀ ਨਾਲ ਚਾਲੂ ਹੋ। ਗਏ ਕਿ
ਅਸੀਂ ਗਏ ਸੀਗੇ। ਉਹ ਆਂਹਦੇ ਕਿ ਜਦੋਂ ਨਵੇਂ ਬਣੇ ਮਾਤਾ ਤੈਨੂੰ ਉਦੋਂ ਮਿਲ, ਫਿਰ ਉਦੋਂ ਦੇ ਫਿਰ ਪੁੱਤ ਭੁੱਖੇ ਬਹਿ ਗਏ।
ਅੱਛਾ।
ਹਾਂ, ਇਹਨਾਂ ਤੇ ਜਮਾਨੇ ਚੱਲਦੇ।
ਜੀ। ਮਾਤਾ, ਤੁਹਾਡਾ ਬਣਿਆ ਭੈਣ ਜੀ?
ਨਹੀਂ, ਬਣਿਆ ਨਹੀਂ ਵੀਰ ਜੀ।
ਕਾਰਡ ਬਣਿਆ ਨਹੀਂ ਤੇ ਬਣਿਆ ਸੀ ਕੱਟਤਾ?
ਨਹੀਂ ਵੀਰ ਜੀ, ਬਣਿਆ ਨਹੀਂਗਾ। ਅਸੀਂ ਗਏ ਸੀ, ਉਹ ਕਹਿੰਦੇ ਤਾਂ ਬੰਦ ਹੀ ਹੋਣੀ ਹੈ ਕਣਕ, ਸਾਨੂੰ ਐ ਕਹਿ ਕੇ ਤੋਰ ਦਿੰਦੇ।
ਅੱਛਾ, ਜਾਂਦੇ ਆ ਤੇ ਜਾਣੀ ਕਿ ਲਾਰਾ ਲਾ ਕੇ ਮੋੜ ਦਿੰਦੇ ਆ।
ਹਾਂਜੀ।
ਨਹੀਂ, ਉਹ ਤਾਂ ਕਹਿੰਦੀ ਸਾਡੇ ਰਾਜ 'ਚ ਇਹੋ ਜਿਹਾ ਕੁਝ ਹੋਊ ਨਹੀਂ, ਮਾਨ ਸਰਕਾਰ ਤਾਂ ਆ ਕਹੀਆਂ ਤੁਹਾਡੀਆਂ ਆਪਦੀਆਂ ਜਿਹੜੀਆਂ ਤੁਸੀਂ ਆ ਲਈ ਖੜੇ ਹੋ ਜੀ।
ਨਹੀਂ ਵੀਰ ਜੀ, ਬਣੇ ਨਹੀਂਗੇ ਕਾਰਡ ਸਾਡੇ।
ਇਹ ਗਰੀਬ ਜਾਣੀ ਕਿ ਕਹੀਆਂ ਵੀ ਇਹ ਜਾਣੀ ਕਿ ਆਪਦੀਆਂ ਲੈ ਕੇ ਆ ਰਹੇ ਆ। ਇਹ ਮੰਗ ਕਰ ਰਹੇ ਆ ਕਿ ਜਿਹੜੇ ਕਹੀਆਂ ਰੱਸੇ ਆ ਸਰਕਾਰ ਸਾਨੂੰ ਦੇਵੇ, ਜਾਣੀ ਕਿ ਜੇ ਸਰਕਾਰ ਨੇ ਸਾਥੋਂ ਕੰਮ ਲੈਣਾ ਤੇ ਸਰਕਾਰ ਸਾਨੂੰ ਕਹੀਆਂ ਖੁਰਪੇ ਵੀ ਦੇਵੇ। ਸਰਕਾਰ ਹੈ ਜੀ।
ਤੇ ਕਣਕ ਸਾਡੇ ਤਾਂ ਕਾਟ ਹੀ ਬਣਾ ਦੇਣਾ, ਘਰ ਰੋਟੀ ਤਾਂ ਪਕਾ ਕੇ ਖਾ ਲਾਂਗੇ ਬੁੱਢੀਆਂ।
ਜੀ, ਚਲੋ ਦਿਹਾੜੀ ਵੀ ਵੱਧ ਜੂਗੀ, ਰਾਸ਼ਨ ਕਾਰਡ ਵੀ ਤੁਹਾਡੇ ਬਣਵਾ ਦਾਂਗੇ, ਕਹਾਂਗੇ ਸਰਕਾਰ ਨੂੰ। ਹਾਂਜੀ ਭੈਣ ਜੀ।
ਬਸ ਬਈ, 27 ਵਾਲੇ ਸਾਡੇ ਤਾਂ ਦਿਹਾੜੀ ਵਧਣੀ ਚਾਹੀਦੀ ਆ।
ਦਿਹਾੜੀ ਵਧਣੀ ਚਾਹੀਦੀ ਆ। ਚਲੋ ਸਾਰਿਆਂ ਦੀ ਮੰਗ ਇਹੀ ਹੈ ਕਿ ਦਿਹਾੜੀ ਵਧਣੀ ਚਾਹੀਦੀ ਹੈ ਸਾਡੀ। ਇੱਕ ਇਹ ਜਿਹੜੇ ਮਜ਼ਦੂਰ ਆ ਨਰੇਗਾ ਵਿਚਾਰੇ ਸੂਏ ਦੇ ਵਿੱਚ ਕੰਮ ਕਰ ਰਹੇ ਆ, ਜਾਣੀ ਕਿ ਜਿਹੜੀਆਂ ਬਜ਼ੁਰਗ ਮਾਤਾ ਸਾਡੀਆਂ ਪਹਿਲਾਂ ਚਲੋ ਪਹਿਲਾਂ ਵਿਖਾਈਆਂ ਸੀ, ਇੱਧਰ ਮਾਤਾ ਵੀ ਖੜੀ ਆ। ਮਾਤਾ, ਫਿਰ ਡਰ ਨਹੀਂ ਲੱਗਾ ਸੂਏ ਦੇ ਵਿੱਚ ਜਦੋਂ ਥੱਲੇ ਉਤਰਦੀਆਂ?
ਅਸੀਂ ਬਾਂਹ ਫੜ ਕੇ ਉਤਰੇ ਕੁੜੀ ਦੀ।
ਹਾਂ, ਬਾਂਹ ਉਤਰਦੀ ਆ।
ਬਾਂਹ ਫੜ ਕੇ ਉਤਰੇ।
ਤੇ ਜਿਵੇਂ ਕੋਈ ਸੱਪ ਸੁੱਪ ਨਿਕਲਿਆ ਹੁੰਦਾ ਭੈਣ ਜੀ, ਗੱਲ ਨਹੀਂ ਕਰੀ ਕਿਤੇ ਇਹਨਾਂ ਨੇ ਵੀ ਜੇ ਕੋਈ ਸੱਪ ਨਿਕਲਿਆ ਆਵੇ, ਕਿਸੇ ਦੇ ਲੜ ਜੇ, ਫਿਰ ਉਹਦੇ ਜ਼ਿੰਮੇਵਾਰ ਕੌਣ ਹੈ?
ਬਥੇਰੇ ਨਿਕਲੇ ਸੀ ਪਰ।
ਨਹੀਂ, ਜੇ ਸੱਪ ਲੜਨ ਨਾਲ ਕਿਸੇ ਦੀ ਮੌਤ ਹੋ ਜਾਂਦੀ ਹੈ, ਤੁਸੀਂ ਪੜ੍ਹੇ ਲਿਖੇ ਹੋ ਵੀ ਇਹ ਬੀਮਾ ਹੋਣਾ ਚਾਹੀਦਾ, ਨਹੀਂ ਹੋਣਾ ਚਾਹੀਦਾ?
ਹੋਣਾ ਚਾਹੀਦਾ।
ਹੈਂ?
ਹੋਣਾ ਚਾਹੀਦਾ ਜੀ।
ਹਾਂ, ਬੀਮਾ ਸਰਕਾਰ ਇਹਨਾਂ ਦਾ ਬੀਮਾ ਕਰੇ ਮਜ਼ਦੂਰਾਂ ਦਾ। ਜੇ ਕੱਲ੍ਹ ਕੋਈ ਸੱਪ ਜਾਂ ਕੋਈ ਹੋਰ ਜ਼ਹਿਰੀਲਾ ਜਾਨਵਰ ਇਹਨਾਂ ਦੇ ਲੜ ਜਾਂਦਾ, ਕਿਸੇ ਦੀ ਮੌਤ ਹੋ ਜਾਂਦੀ ਹੈ, ਤੇ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਸਰਕਾਰ ਹੋਊਗੀ। ਜਾਣੀ ਕਿ ਇਹਨਾਂ ਦਾ ਇੱਕ ਬੀਮਾ ਹੋਣਾ ਚਾਹੀਦਾ ਗਰੀਬਾਂ ਦਾ, ਜਿਹੜੀ ਇਹ ਪਿੱਛੇ ਪਰਿਵਾਰ ਦੀ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਹੋ ਜੇ। ਜਾਣੀ ਕਿ ਇਹ ਬਜ਼ੁਰਗ ਮਾਤਾ ਵਿਚਾਰੀਆਂ ਥੱਲੇ ਪਹਿਲਾਂ ਉਤਰਦੀਆਂ। ਮਾਤਾ, ਜਦੋਂ ਹੁਣ ਚੜ੍ਹਦੀ ਤਾਂ ਐ ਨਹੀਂ ਡਰ ਲੱਗਿਆ ਵੀ ਗੋਡੇ ਟੁੱਟ ਜਾਣਗੇ?
ਪਿਆਜ਼ ਚੜਾਉਣਗੀਆਂ ਕੁੜੀਆਂ।
ਹੈਂ? ਤੇ ਘਰੇ ਨੂੰ ਘਰੇ ਜਵਾਕ ਨਹੀਂ ਕਹਿੰਦੇ ਤੂੰ ਨਾ ਜਾ, ਤੇਰੀ ਉਮਰ ਕੰਮ ਕਰਦੀ ਹੈ, ਘਰੇ ਬਹਿ ਜਾ?
ਲੜਦੇ ਜਵਾਕ।
ਜਵਾਕ ਤਾਂ ਕਹਿੰਦੇ, ਹੁਣ ਕੀ ਕਰੀਏ ਫਿਰ, ਖਾਜੇ ਕੀ ਜੀ, ਕਣਕ ਵੀ ਨਹੀਂ ਆਉਂਦੀ ਸਾਡੇ ਤਾਂ, ਕਣਕ ਆਉਣੀ ਚਾਹੀਦੀ ਚੱਲ।
ਅੱਛਾ।
ਹਾਂ, ਤੇ ਜਾਂ ਦਿਹਾੜੀ ਵੱਧ ਜੇ।
ਜੀ, ਘਰ ਦੇ ਕਹਿੰਦੇ ਹੋਣਗੇ ਘਰੇ ਬਹਿ ਜਾ, ਗਿੱਟੇ ਤੁੜਾ ਕੇ ਆ ਜਾਊਗੀਆਂ ਤੁਸੀਂ। ਕਹਿੰਦੇ ਘਰ ਦੇ ਇਹੀ ਗੱਲ ਕਰਦੇ ਕੋਈ?
ਸੰਦ ਬਣਾਏ ਅਸੀਂ ਆਪ ਪੈਸੇ ਪਾ ਪਾ ਕੇ ਤੇ ਫੇਰ ਬਣਾਇਆ ਖੁਰਪੇ ਜਿਹੜੇ ਸੀ।
ਅੱਛਾ, ਤੁਸੀਂ ਆਪਦੇ ਜਾਣੀ ਕਿ ਪੈਸੇ ਕੋਲੋਂ ਪਾ ਕੇ ਜਾਣੀ ਕਿ ਕਹੀਆਂ ਜਿਹੜੇ ਖੁਰਪੇ ਤੁਹਾਡੇ ਆਪਦੇ ਆ ਇਹ?
ਹਾਂਜੀ, ਆਪਦੇ ਆ ਜੀ, ਸਾਰਾ ਕੁਛ ਹੀ ਆਪਦਾ।
ਜੀ, ਉਧਰ ਵੇਖੋ ਬਾਪੂ ਸਾਡਾ ਚੜ੍ਹਦਾ ਲੈ। ਇਸ ਤਰ੍ਹਾਂ ਜਾਣੀ ਕਿ ਬਜ਼ੁਰਗਾਂ ਨੂੰ ਚੜ੍ਹਨਾ ਪੈਂਦਾ, ਤਿਲਕਣ ਹੈਗੀ ਆ, ਇਹ ਡਿੱਗ ਸਕਦੇ ਆ, ਇਹਨਾਂ
ਜਿਹੜੀ ਸ਼ਗਨ ਸਕੀਮ ਆ ਉਹ ਮਿਲਣੀ ਚਾਹੀਦੀ ਹੈ।
ਜੀ।
6-7 ਮਹੀਨੇ ਹੋ ਗਏ ਸ਼ਾਦੀ ਹੋਈ ਨੂੰ ਜਵਾਕਾਂ ਦੇ, ਅਜੇ ਤੱਕ ਨਹੀਂ ਕੁਛ ਵੀ ਬਣਾਈ।
ਜੀ।
ਜਾ ਕੇ ਆਇਆ ਫਰੀਦਕੋਟ
ਫਿਰਦੇ ਆ, 12 ਬੀਏ ਕੀਤੀ ਬੱਚਿਆਂ ਦੀ, ਉਵੇਂ ਹੀ ਫਿਰਦੇ, ਨੌਕਰੀਆਂ ਨਹੀਂ ਮਿਲੀਆਂ ਬੱਚਿਆਂ ਨੂੰ ਕਿਸੇ ਨੂੰ।
ਸਰਕਾਰ ਤਾਂ ਕਹਿ ਰਹੀ ਹੈ ਵੀ ਯਾਨੀ ਕਿ ਨੌਕਰੀਆਂ ਦੇ ਰਹੇ
ਤੇ ਹੁਣ ਜਿਹੜੀਆਂ ਬੀਏ ਕੀਤੀਆਂ, ਉਹ ਕੰਮ ਕਰਦੀਆਂ ਫਿਰਦੀਆਂ ਨਰੇਗਾ।
ਕਿਹੜੀ ਇਹਨੇ ਬੀਏ ਕੀਤੀ ਕੁੜੀ? ਕਿਹੜੀ ਦਿਖਾਓ।
ਉਹ ਇੱਕ ਪੀਲੇ ਸੂਟ ਵਾਲੀ ਬੈਠੀ ਆ, ਕੁੜੀ ਵੀ ਪੜ੍ਹੀ ਆ।
ਕਿਹੜੀ ਹੈ, ਦਿਖਾਓ।
ਤੈਨੂੰ ਤਾਂ ਨਹੀਂ ਕਹਿੰਦੀਆਂ ਜਿਹੜੀਆਂ
ਇੱਧਰ ਕੁੜੀ ਪੜ੍ਹੀ ਹੈ। ਕਿੰਨੇ ਪੜ੍ਹੇ ਬੱਲੇ?
ਬੀਏ ਕੀਤੀ ਹੈ।
ਬੀਏ ਕੀਤੀ। ਆ ਵੇਖੋ ਮਾਨ ਸਾਹਿਬ, ਬੀਏ ਕਰੀਆਂ ਕੁੜੀਆਂ ਵੀ ਜਾਣੀ ਕਿ ਮਜ਼ਦੂਰੀ ਕਰ ਰਹੀਆਂ, ਨਰੇਗਾ ਦੇ ਵਿੱਚ ਦਿਹਾੜੀ ਕਰ ਰਹੀਆਂ। ਮਾਨ ਸਰਕਾਰ ਤਾਂ ਕਹਿੰਦੀ ਸੀ ਵੀ ਤੁਹਾਨੂੰ ਦਿਹਾੜੀ ਕਰਨ ਦੀ ਲੋੜ ਨਹੀਂ ਪੈਣੀ, ਨੌਕਰੀਆਂ ਦੇਵਾਂਗੇ।
ਸਾਰੇ ਬੱਚੇ ਐਂ ਹੀ ਫਿਰਦੇ ਆ ਜਿਵੇਂ ਪੜ੍ਹੇ
ਬੀਏ ਪੜ੍ਹੀਆਂ ਜਿਹੜੀਆਂ ਕੁੜੀਆਂ ਕਿੰਨੀਆਂ ਕਦੇ ਵਿੱਚ ਤੁਸੀਂ ਜਿਹੜੇ ਨਰੇਗਾ ਵਾਲੇ ਕੰਮ ਕਰ ਰਹੀਆਂ?
ਹੋਰ ਵੀ ਜ਼ਿਆਦਾ ਹੋਣਗੇ ਜੀ ਪੜ੍ਹੇ।
ਉਹ ਪੋਸਟਾਂ ਪਾਸਟਾਂ ਭਰੀਆਂ ਸੀ?
ਹਾਂਜੀ, ਭਰਦੇ ਹੁੰਦੇ ਸੀ।
ਭਰੀਆਂ ਸੀ ਤੁਸੀਂ? ਉਹ ਨੰਬਰ ਆਇਆ ਨਹੀਂਗਾ?
ਨਹੀਂ।
ਮਾਨ ਸਰਕਾਰ ਤਾਂ ਕਹਿ ਰਹੀ ਸੀ ਯਾਨੀ ਕਿ ਆ ਜਾਣਗੇ ਨੰਬਰ ਤੁਹਾਡੇ ਕਿਤੇ ਫਿਰ।
ਜੇ ਆਉਂਦੇ ਤਾਂ ਮਾੜੇ ਮੋਟੇ ਚ ਕੱਢ ਦਿੰਦੇ ਆ ਜੀ।
ਅੱਛਾ, ਹਾਂਜੀ।
ਜਿਹੜੇ ਰੱਖਣਾ ਬੰਦਾ ਉਹ ਰੱਖ ਲੈਂਦੇ ਆ ਤੇ ਬਾਕੀ ਦਾ ਨਹੀਂ ਕਹਿ ਦਿੰਦੇ।
ਬੀਏ ਬੀਏ ਐਮਏ ਪੜ੍ਹੀਆਂ ਜਾਣੀ ਕਿ ਕੁੜੀਆਂ ਮੁੰਡੇ ਜਾਣੀ ਕਿ ਮਜ਼ਦੂਰੀ ਕਰ ਰਹੇ ਨੇ, ਗਰੀਬ ਪਰਿਵਾਰ ਆ ਇਹ। ਮਾਨ ਸਰਕਾਰ ਵਾਅਦਾ ਕਰਦੀ ਸੀ ਨੌਕਰੀਆਂ ਦੇਵਾਂਗੇ, ਨੌਕਰੀਆਂ ਕਿੱਧਰ ਗਈਆਂ ਮਾਨ ਸਾਹਿਬ ਦੀਆਂ? ਜਾਣੀ ਕਿ ਇਹ ਤਾਂ ਕੁੜੀਆਂ ਵਿਚਾਰੀਆਂ ਮਜ਼ਦੂਰੀ ਕਰਦੀਆਂ ਫਿਰਦੀਆਂ ਜਾਣੀ ਕਿ ਨਰੇਗਾ ਦੇ ਵਿੱਚ, ਆਪਦੇ ਘਰਾਂ ਚੋਂ ਕਸੀਏ ਲਿਆ ਕੇ, ਜਾਣੀ ਕਿ ਆਪਦੇ ਘਰਾਂ ਚੋਂ ਬੱਠਲ, ਆਪਦੇ ਘਰਾਂ ਚੋਂ ਰੱਸੇ, ਚੁੰਨੀਆਂ ਬੰਨ੍ਹ ਬੰਨ੍ਹ ਕੇ ਜਾਣੀ ਕਿ ਚੜ੍ਹਦੀਆਂ। ਜੇਕਰ ਚੁੰਨੀ ਦੀ ਗੰਢ ਖੁੱਲ੍ਹ ਜੇ ਤੇ ਕਿਸੇ ਮਾਤਾ ਦੀ ਜਾਣੀ ਕਿ ਢੂਈ ਵੀ ਟੁੱਟ ਸਕਦੀ ਆ ਤੇ ਕਿਸੇ ਦੇ ਗੋਡੇ ਵੀ ਟੁੱਟ ਸਕਦੇ ਆ। ਇੱਧਰ ਦਿਖਾ ਦਈਏ ਚੁੰਨੀਆਂ ਵੀ, ਤੁਸੀਂ ਤਾਂ ਮਾਤਾ ਵਾਲੀਆਂ ਲਈ ਫਿਰਦੀਆਂ ਜਿਹੜੇ ਗੰਢਾਂ ਦੇ ਬੰਨੀਆਂ ਹੁੰਦੀਆਂ ਮਾਤਾ। ਹਾਂ,
ਵਿੱਚੇ ਢਾਲੀਆਂ ਫਿਰ ਹੋਰ ਜੋੜਦੀਆਂ ਸੀ।
ਕਿਵੇਂ?
ਟੁੱਟ ਜਾਂਦੀਆਂ, ਫਿਰ ਹੋਰ ਜੋੜ ਲੈਂਦੀਆਂ, ਡਿੱਗ ਵੀ ਪੈਂਦੀਆਂ ਵਿੱਚ।
ਅੱਛਾ, ਇਹ ਚੁੰਨੀਆਂ ਦਾ ਬੋਦੀਆਂ ਢੂਈ ਤੁੜਾਉਂਗੀਆਂ ਤੁਸੀਂ?
ਤਾਂ ਟੁੱਟੂਗੀ ਹੋਰ।
ਹਾਂ ਹਾਂ, ਆਹ ਵੇਖ ਲਓ, ਇਹ ਜਿਹੜੀਆਂ ਚੁੰਨੀਆਂ ਗੰਢਾਂ ਤੇ ਹੁੰਦੀਆਂ ਮਾਤਾ ਦੀਆਂ, ਜਾਣੀ ਕਿ ਸੂਏ ਦੇ ਵਿੱਚ ਆਉਂਦੀਆਂ, ਉਹੀ ਜਾਣੀ ਕਿ ਇਹ ਚੁੰਨੀਆਂ ਨਾਲ ਇਹ ਜਾਣੀ ਕਿ ਕੰਮ ਕਰਦੇ, ਚੁੰਨੀਆਂ ਦੇ ਬੋਦੀਆਂ ਹੋਈਆਂ ਪਈਆਂ।
ਜਿਹੜਾ ਕੰਮ ਕਰੇ ਉਹਦੇ ਪੈਸੇ ਵੀ ਨਹੀਂ ਆਉਂਦੇ।
ਅੱਛਾ।
ਜਿਹੜਾ ਕੰਮ ਕਰੇ ਉਹਦੇ ਪੈਸੇ ਵੀ ਨਹੀਂ ਆਉਂਦੇ।
ਅੱਛਾ।
ਹਾਂ।
ਆਉਂਦੇ ਨਹੀਂ ਗੇ?
ਨਹੀਂ ਆਉਂਦੇ ਗੇ ਪੂਰੇ।
ਜੀ।
ਹਾਂ, ਛੀਆਂ ਛੀਆਂ ਦਿਨਾਂ ਦੇ, ਸੱਤਾਂ ਸੱਤਾਂ ਦਿਨਾਂ ਦੇ ਐਂ ਚੱਕ ਦਿੰਦੇ ਫੱਟੇ।
ਅੱਛਾ।
ਹਾਂ।
ਮਾਨ ਸਰਕਾਰ ਤਾਂ ਕਹਿ ਰਹੀ ਹੈ ਜਾਣੀ ਕਿ ਲੋਕਾਂ ਨੂੰ ਜਿਹੜੇ ਕਿ ਸਹੂਲਤਾਂ ਬਹੁਤ ਦੇ ਰਿਹਾ ਸੀ।
ਕੁਛ ਨਹੀਂ ਦਿੰਦੇ ਜੀ, ਆਂਦੇ ਸੀਗੇ 1000 ਰੁਪਿਆ ਅਸੀਂ ਮਹੀਨੇ ਦਾ ਦਿਆ ਕਰਾਂਗੇ, ਉਹ ਵੀ ਨਹੀਂ ਕਿਸੇ ਦੇ ਖਾਤੇ ਦੇ ਵਿੱਚ 1000 ਰੁਪਿਆ ਆਇਆ।
ਅੱਛਾ।
ਕੋਈ 1000 ਰੁਪਿਆ ਕਿਸੇ ਨੂੰ ਕੁਛ ਨਹੀਂ ਦਿੱਤਾ ਗਾ। ਜੇ ਕਿ ਦੇ ਪਿੰਡ ਦਾ ਕੁਛ ਕਰਦਾ ਜਾਂ ਕਿਸੇ ਮਹਿਲਾ ਨੂੰ ਚੱਲ ਪੈਸਾ ਸਹੂਲਤਾਂ ਦਿੰਦਾ ਤੇ ਮਹਿਲਾ ਹੀ ਵੋਟਾਂ ਬਹੁਤ ਤਾਂ ਪਾਉਂਦੀਆਂ, ਕਿਉਂ ਦੂਜੀ ਪਾਰਟੀ ਨੂੰ ਵੋਟਾਂ ਪਾਉਂਦੇ? ਤਾਂ ਨਹੀਂ ਇਹਨੂੰ ਵੋਟਾਂ ਪਾਉਂਦਾ ਐਤਕੀ।
ਨਹੀਂ, ਐਤਕੀ ਵੋਟਾਂ ਇਹਨੂੰ ਕਾਹਤੋਂ ਨਹੀਂ ਪਾਈਆਂ?
ਐਤਕੀ ਜੀ ਜਦੋਂ ਕੋਈ ਸਹੂਲਤ ਹੀ ਨਹੀਂ ਦਿੱਤੀ, ਜਿਹੜੇ ਵਾਅਦੇ ਕੀਤੇ ਸੀਗੇ ਕੁਛ ਨਹੀਂ ਦਿੱਤਾ ਇਹਨਾਂ ਨੇ।
ਫਿਰ ਅਗਲਾ ਵੋਟ ਵੀ ਕਾਹਤੋਂ ਪਾਊਗਾ ਜੀ? ਕਿਸੇ ਲਾਲਚ ਨੂੰ ਹੀ ਪਾਉਂਦਾ ਜੀ ਵੋਟ। ਸਾਡੇ ਤਾਂ ਨਾਮ ਵੀ ਕੱਟਦੇ ਜੀ ਰਾਸ਼ਨ ਕਾਰਡ ਦੇ ਵਿੱਚ, ਨਾਂ ਹੀ ਨਹੀਂ ਸਾਡੇ।
ਜਿਵੇਂ ਮਾਨ ਸਾਹਿਬ ਕਹਿੰਦੇ ਸੀ 13 ਸੀਟਾਂ ਲੈ ਕੇ ਜਾਵਾਂਗੇ, ਉਹ ਕਹਿੰਦੇ ਸੀ, ਤੇ 13 ਸੀਟਾਂ ਯਾਨੀ ਕਿ ਉਹਨਾਂ ਨੂੰ ਕਿਉਂ ਨਹੀਂ ਆਈਆਂ ਐਤਕੀ ਫਿਰ?
13 ਸੀਟਾਂ ਤਾਂ ਹੀ ਮਿਲਦੀਆਂ ਜੀ, ਕੁਛ ਕਰਿਆ ਹੁੰਦਾ ਤਾਂ। ਕੁਛ ਵੀ ਨਹੀਂ ਕਰਿਆ, ਸਾਡੇ ਤਾਂ ਕਾਰਡ ਵੀ ਕੱਟੇ ਹੋਏ ਆ।
ਅੱਛਾ।
ਬਹੁਤ ਕਾਰਡ ਕੱਟਤੇ ਗਰੀਬਾਂ ਦੇ ਸਾਰੇ, ਇੱਕ ਸਾਰਿਆਂ ਦੇ ਕਾਰਡ।
ਸਾਡਾ ਸੱਤ ਜੀਆਂ ਦਾ ਕਾਰਡ ਸੀ ਜੀ, ਸਾਡਾ ਚਾਰ ਦਾ ਹੀ ਰਹਿ ਗਿਆ ਤੇ ਨਾਮ ਹੈ ਨਹੀਂ ਜੀ ਰਾਸ਼ਨ ਕਾਰਡ ਦੇ ਵਿੱਚ। ਜਦੋਂ ਅਸੀਂ ਕਹਿ ਦਿੰਦੇ ਵੀ ਨਾਮ ਚੜਵਾ ਦਿਓ ਸਾਡੇ, ਕਹਿ ਦਿੰਦੇ ਆ ਜੀ ਨਵੇਂ ਕਾਰਡ ਬਣਨਗੇ, ਫੇਰ ਨਾਮ ਚੜਵਾਵਾਂਗੇ।
ਅੱਛਾ, ਇਹ ਗੱਲ ਜੀ।
ਹਾਂਜੀ।